ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਤੇ ਕਣਕ ਦੇ ਆਟੇ ਤੋਂ ਹੀ ਟੇਸਟੀ ਜਿਹੇ ਸਨੈਕਸ ਬਣਾਵਾਂਗੇ। ਇਹ ਸਨੈਕਸ ਬਾਹਰੋਂ ਕ੍ਰਿਸਪੀ ਹੋਣਗੇ ਤੇ ਅੰਦਰੋਂ ਸੌਫਟ ਹੋਣਗੇ। ਇਹ ਸਨੈਕਸ ਬਹੁਤ ਟੇਸਟੀ ਬਣਦੇ ਨੇ। ਆਲੂ ਤੇ ਕਣਕ ਦੇ ਆਟੇ ਤੋਂ ਬਣੇ ਹੋਏ ਇਹ ਸਨੈਕਸ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਤੇ ਕ੍ਰਿਸਪੀ ਵੀ ਨੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਨੈਕਸ ਕਿਵੇਂ ਬਣਦੇ ਨੇ। ਇਹ ਸਨੈਕਸ ਬਣਾਉਣ ਦੇ ਲਈ ਮੈਂ 6 ਆਲੂ ਲਏ ਨੇ। ਆਲੂਆਂ ਨੂੰ ਉਬਾਲ ਲਵਾਂਗੇ। ਹੁਣ ਮੈਂ ਆਲੂਆਂ ਨੂੰ ਉਬਾਲ ਲਿਆ ਹੈ। ਆਲੂਆਂ ਨੂੰ ਛਿੱਲ ਲਵਾਂਗੇ। ਜਿੰਨੇ ਕੁ ਸਨੈਕਸ ਬਣਾਉਣੇ ਹੋਣ, ਆਪਾਂ ਉਨੇ ਕੁ ਆਲੂ ਉਬਾਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਸਾਰੇ ਉਬਲੇ ਹੋਏ ਆਲੂਆਂ ਨੂੰ ਛਿੱਲ ਲਵਾਂਗੇ। ਆਲੂਆਂ ਤੋਂ ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਸਨੈਕਸ ਬਣਾਵਾਂਗੇ, ਜਿਸ ਨੂੰ ਆਪਾਂ ਨਾਸ਼ਤੇ ਦੇ ਵਿੱਚ ਵੀ ਖਾ ਸਕਦੇ ਹਾਂ। ਸਾਰੇ ਆਲੂਆਂ ਨੂੰ ਛਿੱਲ ਲਵਾਂਗੇ। ਹੁਣ ਮੈਂ ਆਲੂਆਂ ਨੂੰ ਛਿੱਲ ਲਿਆ ਹੈ, ਆਲੂਆਂ ਨੂੰ ਮੈਸ਼ ਕਰ ਲਵਾਂਗੇ। ਪੋਟੈਟੋ ਮੈਸ਼ਰ ਦੇ ਨਾਲ ਸਾਰੇ ਆਲੂਆਂ ਨੂੰ ਮੈਸ਼ ਕਰ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਆਲੂ ਚੰਗੀ ਤਰ੍ਹਾਂ ਮੈਸ਼ ਹੋਣਗੇ ਤੇ ਸਨੈਕਸ ਵਧੀਆ ਬਣ ਕੇ ਤਿਆਰ ਹੋਣਗੇ। ਇਸ ਦੇ ਲਈ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਹੁਣ ਆਲੂ ਮੈਸ਼ ਹੋ ਚੁੱਕੇ ਨੇ। ਇਸ ਦੇ ਵਿੱਚ ਅੱਧਾ ਚਮਚਾ ਅਨਾਰਦਾਨਾ ਪਾਊਡਰ ਪਾਵਾਂਗੇ। ਮੈਂ ਇੱਥੇ ਅਨਾਰਦਾਨੇ ਨੂੰ ਪੀਸ ਕੇ ਪਾਇਆ ਹੈ, ਆਪਾਂ ਅਨਾਰਦਾਨੇ ਦੇ ਦਾਣੇ ਵੀ ਪਾ ਸਕਦੇ ਹਾਂ। ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਵਾਂਗੇ।
ਮਿਰਚ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਔਰੀਗੈਨੋ ਪਾਵਾਂਗੇ, ਇੱਕ ਛੋਟਾ ਪੈਕੇਟ ਔਰੀਗੈਨੋ ਪਾਇਆ ਹੈ ਇੱਥੇ ਮੈਂ। ਹਰੀ ਮਿਰਚ ਪਾਵਾਂਗੇ। ਆਪਾਂ ਇਸ ਦੇ ਵਿੱਚ ਲਾਲ ਮਿਰਚ ਵੀ ਪਾਈ ਹੈ, ਹਰੀ ਮਿਰਚ ਹਿਸਾਬ ਨਾਲ ਪਾਵਾਂਗੇ। ਪਿਆਜ਼ ਪਾਵਾਂਗੇ, ਟਮਾਟਰ ਪਾਵਾਂਗੇ, ਬਰੀਕ ਕੱਟਿਆ ਹੋਇਆ ਟਮਾਟਰ ਪਾਵਾਂਗੇ। ਆਲੂਆਂ ਦੇ ਵਿੱਚ ਪਿਆਜ਼ ਟਮਾਟਰ ਨੂੰ ਮਿਕਸ ਕਰ ਲਵਾਂਗੇ। ਪਿਆਜ਼ ਟਮਾਟਰ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਕਈ ਤਰ੍ਹਾਂ ਦੇ ਹਲਵੇ, ਸੈਂਡਵਿਚ ਤੇ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇੱਕ ਛੋਟਾ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਮਿਰਚ ਨੂੰ ਮਿਕਸ ਕਰ ਲਵਾਂਗੇ ਆਲੂ ਦੇ ਵਿੱਚ। ਇਸ ਤਰੀਕੇ ਦੇ ਨਾਸ਼ਤੇ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਵਿੱਚ ਵੀ ਦੇ ਸਕਦੇ ਹਾਂ। ਇਹ nashta ਬੱਚਿਆਂ ਨੂੰ ਤੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਇਸ ਨੂੰ ਆਪਾਂ ਸਨੈਕਸ ਵਜੋਂ ਵੀ ਖਾ ਸਕਦੇ ਹਾਂ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਔਰੀਗੈਨੋ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ ਇਹ ਸਨੈਕਸ ਦੇ ਵਿੱਚੋਂ। ਹੁਣ ਆਲੂ ਮਿਕਸ ਹੋ ਚੁੱਕੇ ਨੇ, ਹੁਣ ਆਪਾਂ ਸਨੈਕਸ ਬਣਾਵਾਂਗੇ। ਉਸ ਦੇ ਲਈ ਮੈਂ ਆਟੇ ਨੂੰ ਪਹਿਲਾਂ ਤੋਂ ਹੀ ਗੁੰਨ ਕੇ ਰੱਖਿਆ ਸੀ। ਆਟੇ ਦੇ ਪੇੜੇ ਕਰ ਲਵਾਂਗੇ। ਜਿੰਨੇ ਕੁ ਸਾਈਜ਼ ਦੀ ਰੋਟੀ ਬਣਾਉਣੀ ਹੋਵੇ ਉਸ ਹਿਸਾਬ ਨਾਲ ਉਹਦੇ ਕੁ ਪੇੜਾ ਕਰ ਲਵਾਂਗੇ। ਸੁੱਕਾ ਆਟਾ ਲਗਾ ਕੇ ਪੇੜਾ ਤੋੜ ਲਵਾਂਗੇ।
ਦੋ ਰੋਟੀਆਂ ਬਣਾਵਾਂਗੇ, ਇਸ ਦੇ ਲਈ ਆਪਾਂ ਇਸ ਦੇ ਦੋ ਪੇੜੇ ਕਰ ਲਵਾਂਗੇ। ਇੱਕੋ ਸਾਈਜ਼ ਦੇ ਦੋ ਪੇੜੇ ਕਰ ਲਵਾਂਗੇ। ਅੱਜ ਆਪਾਂ ਕਣਕ ਦੇ ਆਟੇ ਤੋਂ ਬਹੁਤ ਟੇਸਟੀ ਜਿਹੇ ਸਨੈਕਸ ਬਣਾ ਕੇ ਤਿਆਰ ਕਰਾਂਗੇ। ਰੋਟੀ ਨੂੰ ਵੇਲ ਲਵਾਂਗੇ। ਇਹ ਬਹੁਤ ਟੇਸਟੀ ਸਨੈਕਸ ਨੇ ਤੇ ਇਸ ਨੂੰ ਖਾਣ ਦੇ ਨਾਲ ਸਾਰਾ ਦਿਨ ਭੁੱਖ ਵੀ ਨਹੀਂ ਲੱਗਦੀ। ਰੋਟੀ ਨੂੰ ਪਤਲਾ ਪਤਲਾ ਵੇਲ ਲਵਾਂਗੇ। ਸਾਰੀਆਂ ਸਾਈਡਾਂ ਤੋਂ ਇੱਕਸਾਰ ਰੋਟੀ ਨੂੰ ਵੇਲ ਲਵਾਂਗੇ। ਜਿਵੇਂ ਤੁਹਾਨੂੰ ਸਾਡੀ ਕੱਚੇ ਆਲੂ ਦੇ ਪਰੌਂਠੇ ਵਾਲੀ ਵੀਡੀਓ ਬਹੁਤ ਪਸੰਦ ਆਈ ਸੀ ਜੀ, ਤੁਹਾਨੂੰ ਇਹ ਵੀਡੀਓ ਵੀ ਜ਼ਰੂਰ ਬਹੁਤ ਪਸੰਦ ਆਏਗੀ। ਇਸ ਤਰੀਕੇ ਨਾਲ ਆਪਾਂ ਦੋ ਰੋਟੀਆਂ ਨੂੰ ਵੇਲ ਲਵਾਂਗੇ। ਰੋਟੀ ਨੂੰ ਪਤਲਾ ਪਤਲਾ ਵੇਲ ਲਵਾਂਗੇ। ਇਸ ਤਰੀਕੇ ਨਾਲ ਆਪਾਂ ਦੋ ਰੋਟੀਆਂ ਵੇਲ ਲਵਾਂਗੇ, ਇੱਕੋ ਆਕਾਰ ਦੀਆਂ, ਇੱਕੋ ਸਾਈਜ਼ ਦੀਆਂ। ਹੁਣ ਇੱਕ ਰੋਟੀ ਉੱਪਰ ਆਪਾਂ ਟੋਮੈਟੋ ਸੌਸ ਲਗਾਵਾਂਗੇ। ਸੌਸ ਜ਼ਿਆਦਾ ਵੀ ਨਹੀਂ ਲਗਾਵਾਂਗੇ, ਫਿਰ ਰੋਟੀ ਢਿੱਲੀ ਹੋ ਜਾਏਗੀ। ਸੌਸ ਨੂੰ ਸਾਰੀ ਰੋਟੀ ਉੱਪਰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ, ਚੰਗੀ ਤਰ੍ਹਾਂ ਲਗਾ ਲਵਾਂਗੇ। ਹੁਣ ਆਪਾਂ ਦੂਸਰੀ ਰੋਟੀ ਉੱਪਰ ਵੀ ਸੌਸ ਲਗਾਵਾਂਗੇ। ਇਸ ਰੋਟੀ ਉੱਪਰ ਆਪਾਂ ਗ੍ਰੀਨ ਸੌਸ ਲਗਾਵਾਂਗੇ। ਹਲਕੀ ਹਲਕੀ ਗ੍ਰੀਨ ਸੌਸ ਲਗਾਵਾਂਗੇ ਸਾਰੀ ਰੋਟੀ ਉੱਪਰ। ਹੁਣ ਸਾਰੀ ਰੋਟੀ ਉੱਪਰ ਸੌਸ ਲਗਾਉਣ ਤੋਂ ਬਾਅਦ ਜੋ ਆਪਾਂ ਆਲੂ ਦੀ ਸਟਫਿੰਗ ਬਣਾ ਕੇ ਰੱਖੀ ਸੀ, ਉਹ ਸਟਫਿੰਗ ਰੱਖਾਂਗੇ ਰੋਟੀ ਵਿੱਚ। ਰੋਟੀ ਦੇ ਵਿੱਚ ਸਾਰੀ ਆਲੂਆਂ ਵਾਲੀ ਸਟਫਿੰਗ ਨੂੰ ਸੈੱਟ ਕਰ ਦੇਵਾਂਗੇ ਤਾਂ ਕਿ ਸਾਰੇ ਸਨੈਕਸ ਦੇ ਵਿੱਚੋਂ ਇੱਕ ਸਾਰ ਟੇਸਟ ਆਵੇ ਸਟਫਿੰਗ ਦਾ। ਹੁਣ ਇਸ ਰੋਟੀ ਉੱਪਰ ਦੂਸਰੀ ਰੋਟੀ ਨੂੰ ਰੱਖਾਂਗੇ, ਜਿਸ ਉੱਪਰ ਟੋਮੈਟੋ ਸੌਸ ਲਗਾਈ ਸੀ। ਰੋਟੀ ਨੂੰ ਦੂਸਰੀ ਰੋਟੀ ਉੱਪਰ ਸੈੱਟ ਕਰ ਲਵਾਂਗੇ। ਹੱਥ ਨਾਲ ਸੈੱਟ ਕਰ ਲਵਾਂਗੇ ਦੋਵਾਂ ਰੋਟੀਆਂ ਨੂੰ।
ਹੁਣ ਰੋਟੀ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਵਾਂਗੇ। ਸਾਰੀ ਰੋਟੀ ਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਸੈੱਟ ਕਰ ਲਵਾਂਗੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਰੋਲ ਕਰ ਲਵਾਂਗੇ। ਹੁਣ ਇਸ ਤਰੀਕੇ ਨਾਲ ਚਾਕੂ ਨਾਲ ਕੱਟ ਲਵਾਂਗੇ। ਇੱਕ ਵਾਰ ਇਸ ਸਾਈਡ ਨੂੰ ਉਤਾਰ ਦੇਵਾਂਗੇ ਤੇ ਇਸ ਤਰੀਕੇ ਨਾਲ ਇਸ ਦੇ ਵਿੱਚ ਕੱਟ ਲਗਾ ਲਵਾਂਗੇ। ਇਸ ਤਰੀਕੇ ਨਾਲ ਰੋਲ ਦੀ ਤਰ੍ਹਾਂ ਬਣਾ ਕੇ ਮੋਟੇ-ਮੋਟੇ ਪੀਸ ਕੱਟ ਲਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਪੀਸ ਕੱਟ ਲਵਾਂਗੀ। ਹੁਣ ਇਸ ਦੇ ਇੱਕ ਪੀਸ ਨੂੰ ਇਸ ਤਰੀਕੇ ਨਾਲ ਸੈੱਟ ਕਰ ਲਵਾਂਗੇ। ਸੁੱਕਾ ਆਟਾ ਲਗਾ ਕੇ ਇਸ ਤਰੀਕੇ ਨਾਲ ਸੈੱਟ ਕਰ ਲਵਾਂਗੇ। ਹੱਥ ਦੀ ਮਦਦ ਦੇ ਨਾਲ ਇਸ ਤਰੀਕੇ ਨਾਲ ਪ੍ਰੈਸ ਕਰ ਲਵਾਂਗੇ। ਰੋਟੀ ਦੇ ਦੂਸਰੇ ਪੀਸ ਨੂੰ ਵੀ ਆਪਾਂ ਇਸ ਤਰੀਕੇ ਨਾਲ ਹੱਥ ਨਾਲ ਰੋਲ ਕਰਕੇ ਪ੍ਰੈਸ ਕਰ ਲਵਾਂਗੇ। ਇਸ ਦੇ ਨਾਲ ਬਹੁਤ ਵਧੀਆ ਡਿਜ਼ਾਈਨ ਬਣ ਜਾਏਗਾ। ਮੈਂ ਇੱਥੇ ਸੁੱਕਾ ਆਟਾ ਲਗਾ ਕੇ ਰੋਟੀ ਨੂੰ ਇਸ ਤਰੀਕੇ ਨਾਲ ਸ਼ੇਪ ਦਿੱਤੀ ਹੈ। ਆਪਾਂ ਘਿਓ ਜਾਂ ਤੇਲ ਲਗਾ ਕੇ ਵੀ ਇਸ ਨੂੰ ਸ਼ੇਪ ਦੇ ਸਕਦੇ ਹਾਂ। ਇਹ ਸਨੈਕਸ ਬਹੁਤ ਕ੍ਰਿਸਪੀ ਤੇ ਟੇਸਟੀ ਬਣਦੇ ਨੇ। ਸਨੈਕਸ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ ਤੇ ਇਕੱਠਾ ਬਣਾ ਕੇ ਇਹਨਾਂ ਨੂੰ Fry ਕਰ ਲਵਾਂਗੇ। ਇਹ ਬਹੁਤ ਈਜ਼ੀ ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੁੰਦੀ ਹੈ। ਜੇਕਰ ਆਪਣੇ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਆਪਾਂ ਉਹਨਾਂ ਨੂੰ ਵੀ ਇਹ ਰੈਸਪੀ ਬਣਾ ਕੇ ਖਵਾ ਸਕਦੇ ਹਾਂ। ਇਹ ਸਨੈਕਸ ਸਭ ਦੇ ਬਹੁਤ ਪਸੰਦ ਆਉਣਗੇ। ਹੁਣ ਮੈਂ ਸਾਰੇ ਸਨੈਕਸ ਨੂੰ ਇਸੇ ਤਰ੍ਹਾਂ ਬਣਾ ਲਵਾਂਗੀ। ਅੱਜ ਆਪਾਂ ਇਸ ਸਨੈਕਸ ਨੂੰ ਸਰ੍ਹੋਂ ਦੇ ਤੇਲ ਵਿੱਚ Fry ਕਰਾਂਗੇ। ਉਸ ਦੇ ਲਈ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਚੁੱਕਿਆ ਹੈ। ਤੇਲ ਦੇ ਵਿੱਚ ਸਨੈਕਸ ਪਾਵਾਂਗੇ। ਵਾਰੀ-ਵਾਰੀ ਕਰਕੇ ਸਾਰੇ ਸਨੈਕਸ ਨੂੰ ਪਾਵਾਂਗੇ ਤੇ Fry ਕਰ ਲਵਾਂਗੇ ਸਾਰੇ ਸਨੈਕਸ ਨੂੰ। ਇਸ ਤਰੀਕੇ ਨਾਲ ਬਹੁਤ ਟੇਸਟੀ ਤੇ ਕ੍ਰਿਸਪੀ ਸਨੈਕਸ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ, ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਸਨੈਕਸ ਬਣਦੇ ਨੇ। ਇਹ ਸਨੈਕਸ ਨੂੰ ਆਪਾਂ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ ਹਾਂ।
ਸਾਈਡਸ ਚੇਂਜ ਕਰ ਦੇਵਾਂਗੇ। ਗੋਲਡਨ ਬਰਾਊਨ ਤੇ ਕ੍ਰਿਸਪੀ ਹੋਣ ਤੱਕ ਸਨੈਕਸ ਨੂੰ Fry ਕਰ ਲਵਾਂਗੇ। ਗੋਲਡਨ ਬਰਾਊਨ ਹੋਣ ਤੱਕ ਸਨੈਕਸ ਨੂੰ Fry ਕਰਾਂਗੇ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਇਹ ਸਨੈਕਸ ਓਨੇ ਟੇਸਟੀ ਵੀ ਬਣਨਗੇ। ਦੋਵਾਂ ਸਾਈਡਾਂ ਤੋਂ ਸਨੈਕਸ ਨੂੰ Fry ਕਰ ਲਵਾਂਗੇ ਗੋਲਡਨ ਬਰਾਊਨ ਹੋਣ ਤੱਕ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਸਨੈਕਸ Fry ਹੋ ਚੁੱਕੇ ਨੇ, ਗੋਲਡਨ ਬਰਾਊਨ ਹੋ ਚੁੱਕੇ ਨੇ। ਆਪਾਂ ਇਹਨਾਂ ਨੂੰ ਜ਼ਿਆਦਾ Fry ਨਹੀਂ ਕਰਾਂਗੇ। ਛੰਨੀ ਦੀ ਮਦਦ ਦੇ ਨਾਲ ਸਾਰੇ ਸਨੈਕਸ ਨੂੰ ਕੱਢ ਲਵਾਂਗੇ। ਸਾਰੇ ਸਨੈਕਸ ਨੂੰ ਛੰਨੀ ਦੇ ਵਿੱਚ ਕੱਢ ਲਵਾਂਗੇ। ਵਾਰੀ-ਵਾਰੀ ਕਰਕੇ ਸਾਰੇ ਸਨੈਕਸ ਨੂੰ ਕੱਢ ਲਵਾਂਗੇ ਛਾਨਣੀ ਦੇ ਵਿੱਚ। ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਸਨੈਕਸ ਨੂੰ। ਹੁਣ ਇਸ ਤਰੀਕੇ ਨਾਲ ਆਪਣੇ ਕਣਕ ਦੇ ਆਟੇ ਤੋਂ ਬਹੁਤ ਹੀ ਟੇਸਟੀ ਜਿਹੇ ਸਨੈਕਸ ਬਣ ਕੇ ਤਿਆਰ ਨੇ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੇ ਸਨੈਕਸ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਨੈਕਸ ਬਣ ਕੇ ਤਿਆਰ ਹੁੰਦੇ ਨੇ। ਇਸ ਤਰੀਕੇ ਨਾਲ ਆਪਾਂ ਝਟਪਟ ਬਹੁਤ ਸਾਰੇ ਸਨੈਕਸ ਬਣਾ ਕੇ ਤਿਆਰ ਕਰ ਸਕਦੇ ਹਾਂ। ਸਨੈਕਸ ਨੂੰ ਟੋਮੈਟੋ ਸੌਸ ਦੇ ਨਾਲ ਸਰਵ ਕਰਾਂਗੇ। ਚਟਪਟੇ ਟੇਸਟ ਦੇ ਲਈ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ ਸਨੈਕਸ ਉੱਪਰ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ ਸਨੈਕਸ ਦੇ ਵਿੱਚੋਂ। ਹੁਣ ਆਪਣੇ ਇਸ ਤਰੀਕੇ ਦੇ ਟੇਸਟੀ ਜਿਹੇ ਸਨੈਕਸ ਬਣ ਕੇ ਤਿਆਰ ਨੇ, ਜੋ ਕਿ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਹੋਣਗੇ। ਬਾਹਰੋਂ ਕ੍ਰਿਸਪੀ ਹੋਣਗੇ ਤੇ ਸਨੈਕਸ ਅੰਦਰੋਂ ਸੌਫਟ ਹੋਣਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।